ਰਾਮਕਲੀ ਮਹੱਲਾ ਪੰਜਵਾ। ਕੋਟ ਬਿਘਨ ਨਹੀਂ ਆਵਹਿ ਨੇਰ।
ਕਰੋੜਾਂ ਜਿਹੜੇ ਵਿਘਨ ਹੈ ਤੇਰੇ ਨੇੜੇ ਨਹੀਂ ਆ ਸਕਣਗੇ।
ਅਨਕ ਮਾਇਆ ਹੈ ਤਾ ਕੀ ਚੇਰ।
ਉਹਨਾਂ ਪ੍ਰੇਮੀਆਂ ਦੀ ਅਨੇਕਾਂ ਪ੍ਰਕਾਰ ਦੀ ਜਿਹੜੀ ਮਾਇਆ ਹੈ ਨਾ, ਇਹ ਉਹਨਾਂ ਦੀ ਚੇਰੀ ਦਾਸੀ ਬਣੀ ਰਹਿੰਦੀ ਹੈ, ਕੁਝ ਦੁੱਖ ਨਹੀਂ ਦੇ ਸਕਦੀ।
ਅਨਕ ਪਾਪ ਤਾ ਕੇ ਪਾਨੀ ਹਾਰ।
ਅਨੇਕਾਂ ਜਿਹੜੇ ਪਾਪ ਹੈ ਉਹਨਾਂ ਦੇ ਮਿਟ ਜਾਂਦੇ ਹੈ ਅਤੇ ਪਾਪਾਂ ਦੇ ਵਿੱਚ ਪ੍ਰਵਿਰਤ ਕਰਨ ਵਾਲੇ ਜਿਹੜੇ ਉਹਨਾਂ ਦੇ ਵਿਘਨ ਹੈ ਉਹ ਸਾਰੇ ਪਾਣੀ ਹਾਰ ਪਾਣੀ ਭਰਨ ਵਾਲੇ ਬਣ ਜਾਂਦੇ ਉਹਨਾਂ ਦੇ,
ਜਾ ਕਉ ਮਇਆ ਭਈ ਕਰਤਾਰ।
ਜਿਨ੍ਹਾਂ ਦੇ ਉੱਤੇ ਕਰਤਾਰ ਅਕਾਲ ਪੁਰਖ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ,
ਜਿਸ ਹੈ ਸਹਾਈ ਹੋਏ ਭਗਵਾਨ।
ਜਿਸ ਦਾ ਸਹਾਇਕ ਪਰਮੇਸ਼ਰ ਖੜ ਭਗਾਂ ਸੰਪੰਨ ਹੋਵੇ।
ਅਨਕ ਜਤਨ ਵਾ ਕੈ ਸਰੰਜਾਮ।
ਉਹਨਾਂ ਦੇ ਅਨੇਕ ਪ੍ਰਕਾਰ ਦੇ ਜਿਹੜੇ ਯਤਨ ਹੈ, ਇਹਨਾਂ ਸਰੰਜਾਮ ਇੰਤਜ਼ਾਮ ਸਾਰਾ ਬਣ ਗਿਆ, ਸਭ ਬੰਦੋਬਸਤ ਹੋ ਗਿਆ, ਅਨੇਕਾਂ ਯਤਨਾਂ ਨਾਲ ਉੱਦਮ ਹੋ ਗਿਆ ਉਹਨਾਂ ਦਾ ਸਾਰਾ।
ਰਹਾਉ। ਕਰਤਾ ਰਾਖੈ ਕੀਤਾ ਕੌਣ।
ਹੇ ਭਾਈ, ਕਰਤਾ ਪੁਰਖ ਜੀ ਦੀ ਰੱਖਿਆ ਕਰੇ, ਕੀਤਾ ਜੀਵ ਕੌਣ ਹੈ ਜਿਹੜਾ ਉਹਨਾਂ ਕੁਝ ਵਿਗਾੜ ਸਕੇ? ਰੋਮ ਵੀ ਵਿੰਗਾ ਨਹੀਂ ਕਰ ਸਕਦਾ ਕੋਈ।
ਕੀਰੀ ਜੀਤੋ ਸਗਲਾ ਭਵਨ।
ਦੇਖ ਲਓ, ਕੀੜੀ ਪਾਤਸ਼ਾਹ ਸੀ ਨਾ, ਉਸ ਨੂੰ ਆਦਮ ਪਾਤਸ਼ਾਹ ਜੀ ਨੇ ਦਬਾਉਣਾ ਚਾਹਿਆ ਸੀ ਤੇ ਉਸ ਨੇ ਆਪਦੇ ਰਾਜ ਦੇ ਮੱਧ ਵਿੱਚ ਫੌਜ ਲਿਆ ਉਤਾਰੀ ਤੇ ਕੀੜੀ ਪਾਤਸ਼ਾਹ ਨੇ ਕਿਹਾ ਕਿ ਮੇਰੇ ਲੰਗਰ ਸਾਰੀ ਫੌਜ ਨੂੰ ਖਵਾ। ਇਹ ਮੰਨਿਆ ਨਾ ਕਿ ਤੂੰ ਸਾਨੂੰ ਕੀ ਭੋਜਨ ਛਕਾ ਸਕਦਾ ਹੈ। ਉਸ ਵਕਤ ਸਾਹਿਬ ਜੀ ਆਦਮ ਪਾਤਸ਼ਾਹ ਦੀ ਜਿੰਨੀ ਫੌਜ ਸੀ ਸਾਰੀ ਨੂੰ ਪਤਾਲ ਵਿੱਚੋਂ ਜ਼ਹਿਰ ਲਿਆ ਕੇ ਕੀੜੀਆਂ ਨੇ ਸਾਰੇ ਜਿੰਨੇ ਉਹਦੀ ਫੌਜ ਸੀ ਸਾਰੀ ਮੂਰਛਾ ਕਰਤੀ। ਰਾਜੇ ਨੂੰ ਨਾ ਕੀਤਾ ਮੂਰਛਾ। ਉਹਨੂੰ ਪੁੱਛਿਆ, ਦੱਸ ਵੀ ਹੁਣ ਮੰਨੇਗਾ ਕਿ ਨਹੀਂ? ਹਾਂ ਕਿ ਜੀ ਹੁਣ ਮੈਂ ਮੰਨਦਾ। ਫੇਰ ਪਤਾਲ ਚੋਂ ਲਿਆ ਕੇ ਉਹਨਾਂ ਨੇ ਅੰਮ੍ਰਿਤ ਸਾਰਿਆਂ ਨੂੰ ਸਰਜੀਤ ਕਰ ਦਿੱਤਾ। ਸਰਜੀਤ ਕਰਕੇ ਫਿਰ ਉਹਨਾਂ ਨੂੰ ਜਦੋਂ ਭੋਜਨ ਦਿੱਤਾ ਤੇ ਉਹ ਬੇਹਾ ਤਵੇਹਾ ਜਿਹਾ ਸੀ। ਉਹ ਕਹਿਣ ਲੱਗੇ ਕਿ ਜੀ ਇਹ ਭੋਜਨ ਜਿਹੜਾ ਹੈ ਇਹ ਬੇਹਾ ਸਾਨੂੰ ਦਿੱਤਾ ਹੈ। ਕਹਿੰਦੇ ਪਈ ਅੱਗੇ ਮਾਨਧਾਤਾ ਰਾਜਾ ਆਇਆ ਸੀ ਮੇਰੇ ਕੋਲੇ, ਉਹਦੀ ਫੌਜ ਨੂੰ ਜਿਹੜੀ ਮੈਂ ਖੁਰਾਕ ਦਿੱਤੀ ਉਹ ਤੋਂ ਬਚਿਆ ਹੋਇਆ ਸੀ ਉਹ, ਮੈਂ ਕਿਹਾ ਤੁਹਾਡਾ ਸਰ ਜਾਣਾ, ਇਸੇ ਨਾਲ ਤੁਹਾਨੂੰ ਤ੍ਰਿਪਤ ਕਰਤਾ। ਸੁਣ ਕੇ ਆਦਮ ਰਾਜੇ ਦਾ ਮਾਨ ਟੁੱਟ ਗਿਆ ਸੀ। ਇਸੇ ਪ੍ਰਕਾਰ ਕਹਿੰਦੇ ਹਨ,
ਕੀਰੀ ਜੀਤੋ ਸਗਲਾ ਭਵਨ।
ਜਿਵੇਂ ਕੀੜੀ ਨੇ ਦੇਖ ਲਓ ਸਾਰੇ ਭਵਨਾਂ ਦਾ ਮਾਲਕ ਆਦਮ ਬਾਦਸ਼ਾਹ ਸੀ ਜਿਹੜਾ, ਉਸ ਨੂੰ ਜਿੱਤ ਲਿਆ ਸੀ। ਇਸੇ ਪ੍ਰਕਾਰ ਕੀੜੀ ਜਿਹੜੀ ਬ੍ਰਹਮਾਕਾਰ ਬਿਰਤੀ, ਨਿਮਰਤਾ ਵਾਲੀ ਬਿਰਤੀ ਹੈ, ਉਹਨ ਸਾਰੇ ਭਵਨ ਅਗਿਆਨ ਦੇ ਭਵਨ ਨੂੰ ਸਾਰੇ ਨੂੰ ਜਿੱਤ ਲਿਆ ਹੈ।
ਬੇਅੰਤ ਮਹਿਮਾ ਤਾ ਕੀ ਕੇਤਕ ਬਰਨ।
ਉਸ ਪਰਮੇਸ਼ਰ ਦੀ ਬੇਅੰਤ ਮਹਿਮਾ ਹੈ। ਗਰੀਬੀ ਵਾਲੇ ਪੁਰਖਾਂ ਨੇ ਇਸੇ ਪ੍ਰਕਾਰ ਸਾਰੇ ਭਵਨਾਂ ਨੂੰ ਜਿੱਤ ਲਿਆ, ਫਤਿਹ ਪਾ ਲਈ ਹੈ ਲੋਕਾਂ ਤੇ।
ਬੇਅੰਤ ਮਹਿਮਾ ਤਾ ਕੀ ਕੇਤਕ ਬਰਨ।
ਬੇਅੰਤ ਹੈ ਉਹਨਾਂ ਪਿਆਰਿਆਂ ਦੀ ਮਹਿਮਾ, ਕਿੰਨੀ ਕੁ ਉਚਾਰਨ ਕਰਕੇ ਦੱਸੀਏ।
ਬਲ ਬਲ ਜਾਈਐ ਤਾ ਕੇ ਚਰਨ।
ਉਹਨਾਂ ਪਿਆਰਿਆਂ ਦੇ ਚਰਨਾਂ ਕਮਲਾਂ ਤੋਂ ਬਲਿਹਾਰ ਬਲਿਹਾਰ ਮਨ ਬਾਣੀ ਸਰੀਰ ਕਰਕੇ ਜਾਣਾ ਕਰੀਏ।
ਤਿਨ ਹੀ ਕੀਆ ਜਪ ਤਪ ਧਿਆਨ।
ਉਹਨਾਂ ਨੇ ਭਾਈ ਸਾਰੇ ਜਪ ਮੰਤਰਾਂ ਦੇ ਕਰ ਲਏ ਹੈ, ਉਹਨਾਂ ਨੇ ਸਾਰੇ ਤਪ ਸਰੀਰ ਕਰਕੇ ਕਰ ਲਏ ਹੈ, ਉਹਨਾਂ ਨੇ ਮਨ ਦੀ ਬਿਰਤੀ ਦਾ ਇਕਾਗਰਤਾ ਕਰਕੇ ਧਿਆਨ ਜੋੜਿਆ ਹੈ।
ਅਨਕ ਪ੍ਰਕਾਰ ਕੀਆ ਤਿਨ ਦਾਨ।
ਤੇ ਅਨੇਕ ਪ੍ਰਕਾਰ ਦਾ ਦਾਨ ਵੀ ਉਹਨਾਂ ਨੇ ਦੇ ਦਿੱਤਾ ਹੈ ਸਭਨਾਂ ਦੇ ਤਾਈਂ।
ਭਗਤ ਸੋਈ ਕਲ ਮਹਿ ਪਰਵਾਨ।
ਅਤੇ ਭਗਤ ਵੀ ਉਹੋ ਹੀ ਹੈ, ਕਲਯੁਗ ਦੇ ਵਿੱਚ ਪ੍ਰਮਾਣਿਕ ਸਫਲਾ ਵੀ ਉਹੋ ਹੀ ਹੈ,
ਜਾ ਕਉ ਠਾਕੁਰ ਦੀਆ ਮਾਨ।
ਜਿਨ੍ਹਾਂ ਨੂੰ ਠਾਕੁਰ ਨੇ ਆਪਣਾ ਮਾਣ ਸਤਿਕਾਰ ਦਿੱਤਾ ਹੈ ਤੇ ਮਾਨ ਮੰਨਣ ਰੂਪ ਗਿਆਨ ਬਖਸ਼ਿਆ ਹੈ। ਮਨ ਦੇ 'ਚ ਮੰਨਣ ਕਰਨਾ ਜਿਹੜਾ ਜਪ ਤਪ ਸਭ ਕੁਛ ਮੰਨਿਆ, ਅਵਰ ਕਾਰਾ ਸਭ ਆਬਾਦ, ਨਾਨਕ ਮੰਨਿਆ ਮੰਨੀਏ ਬੁਝੀਏ ਗੁਰ ਪ੍ਰਸਾਦ। ਜਿਹੜਾ ਨਾਮ ਦਾ ਮੰਨਣ ਕਰਨਾ ਨਾ, ਇਹਦੇ ਕਰਕੇ ਸਾਰੇ ਗੁਣ ਪ੍ਰਾਪਤ ਹੁੰਦੇ। ਮੰਨੇ ਕੀ ਗਤ ਕਹੀ ਨਾ ਜਾਏ, ਜਿਨ੍ਹਾਂ ਨੂੰ ਮਹਾਰਾਜ ਸਾਹਿਬ ਨੇ ਉਹਦਾ ਮੰਨਣ ਰੂਪ ਮਾਣ ਆਦਰ ਦਿੱਤਾ ਹੈ।
ਸਾਧ ਸੰਗ ਮਿਲ ਭਏ ਪ੍ਰਗਾਸ।
ਉਹਨਾਂ ਦੇ ਹਿਰਦੇ 'ਚ ਸਾਧ ਸੰਗਤ ਨਾਲ ਮਿਲ ਕੇ ਗਿਆਨ ਦੇ ਪ੍ਰਕਾਸ਼ ਹੋ ਗਿਆ, ਖੰਡਾਂ ਬ੍ਰਹਮੰਡਾਂ ਦਾ ਸਾਰੀ ਸੋਝੀ ਹੋ ਗਈ ਹੈ।
ਸਹਿਜ ਸੂਖ ਆਸ ਨਿਵਾਸ।
ਸਹਿਜੇ ਸਰੂਪ ਦੀ ਪ੍ਰਾਪਤੀ ਕਰਕੇ ਸੁਖ ਹੋਇਆ ਹੈ।
ਆਸ ਨਿਵਾਸ।
ਆਸਾ ਤੋਂ ਤੇ ਵਾਸ਼ਨਾ ਤੋਂ ਰਹਿਤ ਹੋ ਗਏ ਹੈ। ਆਸ ਜਿਸ ਪਰਮੇਸ਼ਰ ਦੀ ਆਸ ਸੀ, ਉਹਨੇ ਹਿਰਦੇ 'ਚ ਨਿਵਾਸ ਕਰ ਲਿਆ, ਵਸ ਗਿਆ ਆ ਕੇ।
ਪੂਰਾ ਸਤਿਗੁਰ ਦੀਆ ਵਿਸਾਸ।
ਪੂਰਨ ਸਤਿਗੁਰਾਂ ਨੇ ਜਿਨ੍ਹਾਂ ਨੂੰ ਭਰੋਸਾ ਬਖਸ਼ਿਆ ਹੈ।
ਨਾਨਕ ਹੋਏ ਦਾਸਨ ਦਾਸ।
ਸਤਿਗੁਰੂ ਜੀ ਕਹਿੰਦੇ ਉਹ ਸੱਚੇ ਪਾਤਸ਼ਾਹ ਦੇ ਸੇਵਕਾਂ ਦੇ ਸੇਵਕ ਭਾਈ ਬਣੇ ਮਨ ਬਾਣੀ ਸਰੀਰ ਕਰਕੇ।
ਰਾਮਕਲੀ ਮਹੱਲਾ ਪੰਜਵਾ। ਦੋਸ ਨਾ ਦੀਜੈ ਕਾਹੂ ਲੋਗ।
ਹੇ ਭਾਈ, ਕਿਸੇ ਆਦਮੀ ਨੂੰ ਕਿਸੇ ਲੋਕ ਤੇ ਦੋਸ਼ ਨਹੀਂ ਦੇਣਾ ਚਾਹੀਦਾ ਕਿ ਫਲਾਨੇ ਆਦਮੀ ਨੂੰ ਮੈਥੋਂ ਮਾੜਾ ਮਾੜਾ ਕਰਮ ਕਰਾਤਾ।
ਜੋ ਕਮਾਵਨ ਸੋਈ ਭੋਗ।
ਅਸਲ 'ਚ ਇਹ ਜੀਵ ਜੋ ਤੈਂ ਕਮਾਉਣਾ ਕੀਤਾ ਪੂਰਬਲੇ ਜਨਮਾਂ 'ਚ, ਉਹੀ ਤੈਨੂੰ ਭੋਗ ਪਦਾਰਥ ਮਿਲੇ ਹੈ। ਜੇ ਕਿਸੇ ਨੂੰ ਦੁੱਖ ਦਿੱਤਾ ਤਾਂ ਦੁੱਖ ਹੀ ਤੈਨੂੰ ਰਵੇਗਾ, ਜੇ ਕਿਸੇ ਨੂੰ ਸੁੱਖ ਤਾਂ ਸੁਖੀ ਹੋਵੇਂਗਾ। ਇਉਂ ਜਿਹੀ ਜੀ ਕਮਾਈ ਕੀਤੀ ਹੈ, ਉਹ ਜਿਹਾ ਫਲ ਤੂੰ ਭੋਗਣਾ ਕਰੇਗਾ।
ਆਪਨ ਕਰਮ ਆਪੇ ਹੀ ਬੰਧ।
ਆਪ ਹੀ ਜੀਵ ਹੰਕਾਰ ਨਾਲ ਕਰਮ ਕਰਦਾ, ਮੈਂ ਇਹ ਕਰਦਾ, ਆਪ ਹੀ ਉਹਦੇ ਹੰਗਤਾ ਮਮਤਾ ਦੇ ਬੰਧਨਾਂ 'ਚ ਪੈ ਜਾਂਦਾ, ਬੱਝ ਜਾਂਦਾ, ਕੈਦੀ ਹੋ ਜਾਂਦਾ।
ਆਵਨ ਜਾਵਨ ਮਾਇਆ ਧੰਦ।
ਤੇ ਭਾਈ ਜਿੰਨਾ ਚਿਰ ਮਾਇਆ ਦੇ ਧੰਦਿਆਂ 'ਚ ਪਿਆ ਹੋਇਆ, ਓਨਾ ਚਿਰ ਹੀ ਤੈਨੂੰ ਆਉਣਾ ਜਾਣਾ, ਜੰਮਣਾ ਮਰਨਾ। ਜਦੋਂ ਧੰਦੇ ਤੇਰੇ ਦਿਲ 'ਚੋਂ ਛੁੱਟ ਗਏ, ਉਦੋਂ ਆਉਣਾ ਜਾਣਾ ਵੀ ਤੇਰਾ ਮਿਟ ਜਾਏਗਾ।
ਐਸੀ ਜਾਨੀ ਸੰਤ ਜਨੀ।
ਇਸ ਗੱਲ ਨੂੰ ਸੰਤਾਂ ਜਨਾਂ ਨੇ ਜਾਣਿਆ ਕਿ ਮਾਇਆ ਦੇ ਵਿੱਚ ਧੌਣੇ ਕਰਕੇ ਆਉਣਾ ਜਾਣਾ, ਜੰਮਣਾ ਮਰਨਾ ਹੈ।
ਪ੍ਰਗਾਸ ਭਇਆ ਪੂਰੇ ਗੁਰ ਬਚਨੀ।
ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਉਣੇ ਕਰਕੇ ਉਹਨਾਂ ਦੇ ਹਿਰਦੇ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ।
ਰਹਾਉ। ਤਨ ਧਨ ਕਲਤ ਮਿਥਿਆ ਬਿਸਥਾਰ।
ਜਿਹੜਾ ਤਨ ਸਰੀਰ ਹੈ ਤੇ ਧਨ ਆਦਿਕ ਹੈ, ਕਲਾ ਤੇ ਇਸਤਰੀ ਆਦਿਕ ਹੈ, ਇਹ ਮਿੱਥਿਆ ਪਦਾਰਥਾਂ ਦੇ ਵਿਸਤਾਰ 'ਚ ਫਸਿਆ ਹੋਇਆ ਹੈ।
ਹੈਵਰ ਗੈਵਰ ਚਾਲਨ ਹਾਰ।
ਹੈ ਘੋੜੇ ਜਿਹੜੇ ਵਰਸ ਹੇਠ ਦਰਿਆਈ ਹੈ ਤੇ ਗੈਵਰ ਹਾਥੀ ਜਿਹੜੇ ਚਿੱਟੇ ਐਰਾਵਤ ਹੈ, ਹੈਵਰ ਗੈਵਰ ਸਭ ਚਲੇ ਜਾਣ ਵਾਲੇ ਨਾਸਵੰਤ ਹਨ।
ਚਾਲਨ ਹਾਰ। ਰਾਜ ਰੰਗ ਰੂਪ ਸਭ ਕੂੜ।
ਜਿਹੜਾ ਰਾਜ ਦਾ ਆਨੰਦ ਮਾਣਦਾ, ਕਦੇ ਟੀ ਪਾਰਟੀਆਂ ਕਰ ਲਈਆਂ, ਕਦੇ ਸ਼ਰਾਬ ਪੀ ਲਈ, ਕਦੇ ਹੋਰ ਕਿਸੇ ਨੂੰ ਦੁੱਖ ਦੇਣ ਵਾਸਤੇ ਪਾਰਟੀਆਂ ਬਣਾ ਲਈਆਂ, ਇਹ ਰਾਜ,
ਰਾਜ ਰੰਗ ਰੂਪ ਸਭ ਕੂੜ।
ਇਹ ਜਿਹੜੇ ਰਾਜ ਦੇ ਰੰਗ ਢੰਗ ਕਰਦਾ ਹੈ, ਰੰਗ ਕੌਂਤਕ ਕਰਦਾ ਹੈ, ਰੂਪ ਆਕਾਰ ਪਾਊਡਰ ਮਲ ਮਲ ਕੇ ਸੋਹਣੇ ਬਣਾਉਣਾ, ਸਭ ਕੂੜ ਝੂਠਾ ਹੀ ਹੈ।
ਨਾਮ ਬਿਨਾ ਹੋਇ ਜਾਸੀ ਧੂਰ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਸਾਰੇ ਮਿੱਟੀ ਹੋ ਜਾਓਗੇ, ਖਾਕ ਹੋ ਜਾਣਗੇ, ਮੁਕਤ ਨਹੀਂ ਕਿਸੇ ਦੀ ਹੋਣੀ। ਟੇਢੀਆਂ ਜੂਨਾਂ 'ਚ ਧੂੜ 'ਚ ਲਿਟਣ ਵਾਲੇ ਸੱਪ, ਚੂਹੇ, ਠੂਹੇ ਆਦਿਕ ਬਣਨਾ ਪਵੇਗਾ।
ਭਰਮ ਭੂਲੇ ਬਾਦ ਅਹੰਕਾਰੀ।
ਜਿਹੜੇ ਭਰਮ ਵਿੱਚ ਭੁੱਲ ਗਏ ਹੈ, ਉਹਨਾਂ ਦਾ ਹੰਕਾਰ ਕਰਨਾ ਸਭ ਵਿਅਰਥ ਹੈ। ਵਾਦ ਝਗੜੇ ਕਰਦੇ ਰਹਿੰਦੇ ਹੰਕਾਰੀ ਆਦਮੀ, ਸਰੂਪ ਦੇ ਭਰਮ ਵਿੱਚ ਭੁੱਲੇ ਹੀ ਰਹਿੰਦੇ ਹਨ।
ਸੰਗ ਨਾਹੀ ਰੇ ਸਗਲ ਪਸਾਰੀ।
ਇਹ ਇਹਨਾਂ ਪਸਾਰਿਆਂ ਦੇ ਪਸਾਰੀ ਬਣੇ ਹੋਏ ਜੀਵ, ਇਹ ਸਾਰੇ ਤੇਰੇ ਨਾਲ ਨਹੀਂ ਜਾਣੇ ਹੈ।
ਸੋਗ ਹਰਖ ਮਹਿ ਦੇਹ ਬਿਰਧਾਨੀ।
ਇਹ ਪਦਾਰਥਾਂ ਦੇ ਵਿਯੋਗ ਦੇ ਸੋਗ ਵਿੱਚ ਜਦੋਂ ਆ ਕੇ ਬੜਾ ਖੁਸ਼ ਹੋ ਜਾਂਦਾ, ਖਿਲ ਖਿਲ ਕਰਕੇ ਹੱਸ ਪੈਂਦਾ ਹੈ, ਇਹਦੇ 'ਚ ਤੇਰੀ ਦੇਹ ਜਿਹੜੀ ਹੈ ਬਿਰਧ ਹੋ ਗਈ ਅੰਤ ਨੂੰ।
ਸਾਕਤ ਇਵ ਹੀ ਕਰਤ ਬਿਹਾਨੀ।
ਹੇ ਸਾਗਤ ਪੁਰਖਾ, ਇਸ ਤਰ੍ਹਾਂ ਜਿਸ ਪ੍ਰਕਾਰ ਬੱਕਰੇ ਨੂੰ ਜਿਸ ਵਕਤ ਹਰਿਆਈ ਮਿਲਦੀ ਹੈ ਤਾਂ ਖੁਸ਼ ਹੋ ਕੇ ਖਾਂਦਾ ਹੈ, ਜਦੋਂ ਸ਼ੇਰ ਵੇਖਦਾ ਸੁੱਕ ਜਾਂਦਾ ਹੈ। ਇਸੇ ਪ੍ਰਕਾਰ ਸੋਗ ਵੇਲੇ ਸ਼ੇਰ ਦੇ ਦਰਸ਼ਨ ਦੀ ਨਿਆਈ ਹੈ, ਪਦਾਰਥਾਂ ਦੇ ਮਿਲਣੇ ਕਰਕੇ ਖੁਸ਼ੀ ਹੈ, ਇਹਦੇ 'ਚ ਤੇਰੀ ਦੇਹ ਬਿਰਧ ਹੋ ਗਈ, ਪੁਰਾਣੀ ਹੋ ਗਈ।
ਸਾਕਤ ਇਵ ਹੀ ਕਰਤ ਬਿਹਾਨੀ।
ਹੇ ਸਾਗਤ ਪੁਰਖਾ, ਇਉਂ ਕਰਦੇ ਦੀ ਸਾਰੀ ਉਮਰ ਤੇਰੀ ਗੁਜ਼ਰ ਗਈ ਹੈ।
ਹਰ ਕਾ ਨਾਮ ਅੰਮ੍ਰਿਤ ਕਲ ਮਾਹਿ।
ਇਸ ਕਲਯੁਗ ਦੇ ਜ਼ਮਾਨੇ ਵਿੱਚ ਅਮਰ ਕਰਨ ਵਾਲਾ ਅੰਮ੍ਰਿਤ ਹੈ ਮਹਾਰਾਜ ਦਾ ਹਰੀ ਦਾ ਨਾਮ, ਇਹ ਕਲਿਆਣ ਕਰਨ ਵਾਲਾ।
ਇਹੋ ਨਿਧਾਨਾ ਸਾਧੂ ਪਾਹਿ।
ਇਸ ਖਜ਼ਾਨੇ ਨੂੰ ਮਹਾਤਮਾ ਪਾਉਂਦੇ ਹਨ, ਸਾਧੂ ਸ੍ਰੇਸ਼ਟ ਪੁਰਖ ਸੰਗਤ ਦੁਆਰਾ ਪਾਉਂਦੇ ਹਨ।
ਨਾਨਕ ਗੁਰ ਗੋਬਿੰਦ ਜਿਸ ਤੂਠਾ।
ਸ੍ਰੀ ਗੁਰੂ ਨਾਨਕ ਦੇਵ ਗੁਰੂ ਅਰਜਨ ਸਾਹਿਬ ਕਹਿੰਦੇ, ਜਿਨ੍ਹਾਂ ਤੇ ਗੁਰੂ ਨਾਨਕ Guru_Gobind_Singh ਸਾਹਿਬ ਪ੍ਰਸੰਨ ਹੋਏ ਹੈ, ਗੁਰੂ ਅਕਾਲ ਪੁਰਖ ਖੁਸ਼ ਹੋਇਆ ਜਿਨ੍ਹਾਂ ਤੇ,
ਘਟ ਘਟ ਰਮਈਆ ਤਿਨ ਹੀ ਡੀਠਾ।
ਉਹਨਾਂ ਨੇ ਘਟਾਂ ਘਟਾਂ ਰਮਈਆ ਰਮਿਆ ਹੋਇਆ ਪਰਮੇਸ਼ਰ ਦੇ ਦਰਸ਼ਨ ਕੀਤੇ ਹੈ, ਦੇਖਿਆ ਹੈ ਵਿਰਾਗ ਵੇਗ ਰੂਪੀ ਨੇਤਰਾਂ ਦੁਆਰਾ, ਲੋਕ ਪਰੋਖ ਅਪਰੋਖ ਗਿਆਨ ਦੁਆਰਾ।
ਰਾਮਕਲੀ ਮਹੱਲਾ ਪੰਜਵਾਂ। ਪੰਚ ਸ਼ਬਦ ਤਹਿ ਪੂਰਨ ਨਾਦ।
ਪੰਜ ਸੰਤਾਂ ਦੀ ਸੰਗਤ ਵਿੱਚ ਸ਼ਬਦ ਜੋੜੇ, ਜੋੜੀਆਂ ਅਤੇ ਸਰੰਦੇ, ਤਾਊਸ਼, ਰਵਾਬ, ਕੈਂਸੀਆਂ ਆਦਿਕ ਇਹ ਪੰਜ ਸ਼ਬਦ ਬਾਜੇ ਵੱਜਦੇ ਹੈ ਤੇ ਪੂਰਨ ਨਾਦ, ਪੂਰਨ ਨਾਦ ਧੁਨੀ ਉੱਠ ਰਹੀ ਹੈ Kirtan ਦੀ ਸੰਤਾਂ ਦੀ ਸੰਗਤ ਵਿੱਚ।
ਅਨਹਦ ਬਾਜੇ ਅਚਰਜ ਬਿਸਮਾਦ।
ਫਿਰ ਉਹਨਾਂ ਦੇ ਅਨਹਦ ਬਾਜੇ ਵੀ ਵੱਜੇ ਆਉਂਦੇ ਜੋਗੀਆਂ ਦੇ ਅਭਿਆਸ ਅਨੁਸਾਰ। ਇੱਕ ਹੱਦ ਤੋਂ ਰਹਿਤ ਤੰਤੀ ਬਿਤ ਚਰਮ ਕਾ ਘਨ ਕਾਂਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿ ਸਵਾਸ ਸੁਖਰ ਪਹਿਚਾਨ। ਫੇਰ ਪੜੋ।
ਪੰਚ ਸ਼ਬਦ ਤਹਿ ਪੂਰਨ ਨਾਦ।
ਪੰਜ ਜੋ ਚੇਤਨ ਹੈ ਸ਼ਬਦ ਬ੍ਰਹਮ ਅਤੇ ਉਹ ਪੂਰਨ ਨਾਦ ਬ੍ਰਹਮ ਸਾਰਿਆਂ 'ਚ ਪੂਰਨ ਪ੍ਰਤੀਤ ਹੋਇਆ ਗੁਰਾਂ ਦੇ ਨਾਦ ਸ਼ਬਦ ਉਪਦੇਸ਼ ਕਰਕੇ।
ਅਨਹਦ ਪੰਚ ਸ਼ਬਦ ਤਹਿ ਪੂਰਨ ਨਾਦ।
ਪੰਜ ਜੋ ਸੰਤ ਹੈ ਉਹਨਾਂ ਦੇ ਅੰਦਰ ਸ਼ਬਦ ਜੋ ਬ੍ਰਹਮ ਹੈ ਉਹ ਪੂਰਨ ਉਸਦਾ ਨਾਦ ਕਥਨ ਕਰਦੇ, ਉਚਾਰਨ ਕਰਦੇ ਹਨ।
ਅਨਹਦ ਬਾਜੇ ਅਚਰਜ ਬਿਸਮਾਦ।
ਉਹਨਾਂ ਦੇ ਰੋਮ ਰੋਮ 'ਚ ਵਾਹਿਗੁਰੂ ਦੇ ਨਾਮ ਦਾ ਪ੍ਰਭ ਕੇ Simran ਅਨਹਦ ਝਨਕਾਰ ਹੋ ਜਾਂਦਾ। ਅਨਹਦ ਬਾਜੇ
ਅਨਹਦ ਬਾਜੇ ਅਚਰਜ ਬਿਸਮਾਦ।
ਅਚਰਜ ਸਰੂਪ ਨੂੰ ਪਾ ਕੇ ਅਚਰਜ ਰੂਪ ਹੀ ਹੋ ਗਏ ਹੋ।
ਕੇਲ ਕਰਹਿ ਸੰਤ ਹਰ ਲੋਗ।
ਸੰਤ ਜੋ ਹਰੀ ਦੇ ਲੋਕ ਹਨ, ਹਰੀ ਦੇ ਨਾਲ ਮਿਲ ਕਰਕੇ ਕੇਲ ਆਨੰਦ ਮਾਨਣਾ ਕਰਦੇ ਹੈ, ਖੇਲਾਂ ਕਰਦੇ ਪ੍ਰੇਮ ਦੀਆਂ।
ਪਾਰ ਬ੍ਰਹਮ ਪੂਰਨ ਨਿਰਜੋਗ।
ਉਹ ਪਾਰ ਬ੍ਰਹਮ ਜੋ ਪੂਰਨ ਹੈ, ਨਿਰਜੋਗ ਬੰਧਨਾਂ ਤੋਂ ਰਹਿਤ, ਉਹਦੇ ਵਿੱਚ ਨਿਰਵਿਸ਼ੇਸ਼ ਕਰਕੇ ਜੋਗ ਜੁੜੇ ਰਹਿੰਦੇ ਹੈ। ਹਰ ਵਕਤ ਉਹਨਾਂ ਦਾ ਜੋੜ ਰਹਿੰਦਾ ਹੈ, ਉਹ ਬੰਧਨਾਂ ਤੋਂ ਰਹਿਤ ਹੈ ਪਰਮੇਸ਼ਰ।
ਸੂਖ ਸਹਿਜ ਆਨੰਦ ਭਵਨ।
ਉਹਨਾਂ ਦੇ ਭਵਨ ਅੰਤःਕਰਨ ਦੇ ਅੰਦਰ, ਉਹਨਾਂ ਦੀ ਸੰਗਤ ਰੂਪੀ ਭਵਨ ਵਿੱਚ ਸਹਿਜੇ ਅਚੁੱਤ ਸੁਖ ਦਾ ਸੂਖ ਸਹਿਜ,
ਸੂਖ ਸਹਿਜ ਆਨੰਦ ਭਵਨ।
ਅਚੁੱਤ ਸੁਖ ਦਾ ਆਨੰਦ ਉਹਨਾਂ ਦੇ ਭਵਨ ਅੰਤःਕਰਨ ਦੇ ਅੰਦਰ ਹੈ।
ਸਾਧ ਸੰਗ ਬੈਸ ਗੁਣ ਗਾਵਹਿ।
ਜਿਹੜੇ ਸਾਧ ਸੰਗਤ 'ਚ ਬੈਠ ਕੇ ਸਥਿਤ ਹੋ ਕੇ ਮਹਾਰਾਜ ਦੇ ਗੁਣ ਗਾਉਂਦੇ, ਵਾਸ਼ਨਾ ਵੱਲੋਂ ਬਹਿ ਜਾਂਦੇ ਜਿਨ੍ਹਾਂ ਦੇ ਚਿੱਤ,
ਤਹ ਰੋਗ ਸੋਗ ਨਹੀਂ ਜਨਮ ਮਰਨ।
ਉੱਥੇ ਉਹਨਾਂ ਗੁਰਮੁਖਾਂ ਨੂੰ ਰੋਗ ਨਹੀਂ ਹਉਮੈ ਦਾ, ਸੋਗ ਨਹੀਂ ਵਿਛੋੜੇ ਦਾ, ਜੰਮਣ ਤੇ ਮਰਨ ਵੀ ਹੈ ਨਹੀਂ।
ਰਹਾਉ ਊਹਾ ਸਿਮਰਹਿ ਕੇਵਲ ਨਾਮ।
ਉੱਥੇ ਉਹ ਤੱਤ ਵਿੱਚ ਤੁਰੀਆ ਪਦ 'ਚ ਸਥਿਤ ਹੋ ਕੇ, ਊਹਾਂ ਸਤਸੰਗਤ 'ਚ ਸਥਿਤ ਹੋ ਕੇ ਕੇਵਲ ਮੋਖ ਦੀ ਪ੍ਰਾਪਤੀ ਵਾਸਤੇ ਕੇਵਲ ਪਰਮੇਸ਼ਰ ਦੇ ਨਾਮ ਦਾ ਹੀ Simran ਕਰਦੇ ਐ।
ਬਿਰਲੇ ਪਾਵਹਿ ਉਹ ਬਿਸਰਾਮ।
ਬਿਰਲੇ ਬਿਰਲੇ ਅਧਿਕਾਰੀ ਹੈ ਜਿਹੜੇ ਉਹਨਾਂ ਦੀ ਸੰਗਤ 'ਚ ਵਿਸਰਾਮ ਚਿੱਤ ਦੀ ਸਥਿਤੀ ਪਾਉਂਦੇ ਆ, ਟਿਕਾ ਪਕੜਦੇ ਹੈ ਜਿਨ੍ਹਾਂ ਦੇ ਮਨ।
ਭੋਜਨ ਭਾਵ Kirtan ਆਧਾਰ।
ਉਹਨਾਂ ਸੰਤਾਂ ਦਾ ਜਿਹੜਾ ਪ੍ਰੇਮ ਹੈ ਇਹੋ ਹੀ ਭੋਜਨ ਹੈ ਤੇ Kirtan ਦੇ ਆਸਰੇ ਰਹਿੰਦੇ ਹੈ। ਭਾਵ ਗਿਆਨ ਦਾ ਭੋਜਨ ਹੈ, ਭਾਵ ਪ੍ਰਕਾਸ਼ ਰੂਪ ਦਾ ਜਿਹੜਾ ਗਿਆਨ ਹੈ ਇਹ ਭੋਜਨ ਹੈ ਉਹਨਾਂ ਦਾ। ਅੱਗੇ
ਭੋਜਨ ਭਾਵ Kirtan ਆਧਾਰ।
ਸੱਚੇ ਪਾਤਸ਼ਾਹ ਦੇ Kirtan ਦੇ ਆਸਰੇ ਅਨੁਭਵ ਨਗਰ 'ਚ ਸਦਾ ਵਸਦੇ ਹਨ।
ਨਿਹਚਲ ਆਸਨ ਬੇਸੁਮਾਰ।
ਉਹ ਅਚਲ ਸਰੂਪ ਵਿੱਚ ਉਹਨਾਂ ਦਾ ਆਸਣ ਸਥਿਤੀ ਹੋਈ ਹੈ, ਆਸਣ ਲੱਗਾ ਅਧਿਸ਼ਟਾਨ ਸਰੂਪ ਵਿੱਚ। ਉਹ ਕੈਸਾ ਹੈ?
ਨਿਹਚਲ ਆਸਨ ਬੇਸੁਮਾਰ।
ਬੇਸ਼ੁਮਾਰ, ਗਿਣਤੀ ਤੋਂ ਰਹਿਤ ਅਣਗਿਣਤ ਰੂਪ ਹੈ। ਪਰਮੇਸ਼ਰ ਦਾ ਜਸ ਨਹੀਂ ਗਿਣਿਆ ਜਾਂਦਾ।
ਡਿੱਗੈ ਨਾ ਡੋਲੈ, ਡਿੱਗੈ ਨਾ ਡੋਲੈ ਕਤਹੂ ਨਾ ਧਾਵੈ।
ਇਹ ਸੁੱਧ ਪਾਠ ਦਮਦਮੇ ਸਾਹਿਬ ਦਾ ਸਮਝਣਾ। ਡਿਗੈ ਨਾ ਡੋਲੇ,
ਕਤਹੂ ਨਾ ਧਾਵੈ।
ਨਾ ਕਿਤੇ ਉਹਦਾ ਮਨ ਕਾਮ ਕ੍ਰੋਧ 'ਚ ਡਿੱਗਦਾ ਹੈ, ਨਾ ਮਾਇਆ ਨੂੰ ਵੇਖ ਕੇ ਡੋਲਦਾ ਚੇਤਨ ਨੂੰ, ਅਤੇ ਨਾ ਕਿਤੇ ਜੂਨਾਂ 'ਚ ਦੌੜਦੇ ਹਨਗੇ। ਡਿੱਗ ਨਾ ਡੋਲਾ ਕਰਤਾਰਪੁਰ ਦਾ ਪਾਠ ਆਇਆ ਹੋਇਆ ਹੈ। ਡਿੱਗ ਨਾ ਡੋਲਾ ਕਤਹੂੰ ਧਾਵੈ, ਨਾ ਵੀ ਹੈ ਕਤਹੂੰ ਧਾਵੈ ਹੀ ਹੈ। ਹੈਗਾ ਕਈਆਂ ਬਿਨਾਂ। ਹਾਂਜੀ, ਡਿੱਗ ਨਾ ਡੋਲਾ, ਇਹ ਤਾਂ ਕਰਤਾਰਪੁਰ ਦਾ ਪਾਠ ਜੀ।
ਡਿਗੈ ਨਾ ਡੋਲੈ ਕਤਹੂ ਨਾ ਧਾਵੈ।
ਡਿੰਗ ਨਾ ਵਿੰਗੇ ਰਸਤੇ ਕੁਸੰਗਤ ਦੇ 'ਚ ਉਹ ਡੋਲਦਾ ਨਹੀਂ, ਤੇ ਨਾ ਮਨ ਉਹਦਾ ਵਾਸ਼ਨਾ ਕਰਕੇ ਕਿਤੇ ਦੌੜਦਾ ਹੈ। ਡਿੱਗੈ ਨਾ, ਜਿਹੜਾ ਦੇਵੀ ਸੰਪਦਾ ਵੱਲੋਂ ਡਿੱਗ ਕਰਕੇ ਆਸਰੀ ਸੰਪਦਾ 'ਚ ਪਰਿਵਰਤ ਹੋਣਾ, ਇਹ ਡਿੱਗਦਾ ਨਹੀਂ। ਆਪਣੇ ਸੁਭ ਆਚਾਰ ਤੋਂ ਡਿੱਗ ਕਰਕੇ ਜਿਹੜਾ ਪਤਿਤ ਹੋ ਜਾਣਾ, ਉਹ ਡਿੱਗਦਾ ਨਹੀਂ, ਤੇ ਮਾਇਆ ਦੇ ਚੈਤਨ ਨੂੰ ਵੇਖ ਕੇ ਡੋਲਦਾ ਨਹੀਂ, ਤੇ ਕਿਤੇ ਜੂਨਾਂ 'ਚ ਦੌੜਦਾ ਨਹੀਂ ਹੈ।
ਗੁਰ ਪ੍ਰਸਾਦ ਕੋ ਇਹੋ ਮਹਿਲ ਪਾਵੈ।
ਇਹ ਗੁਰਾਂ ਦੀ ਕਿਰਪਾ ਕਰਕੇ ਕੋਈ ਕੋਈ ਮਹੱਲ ਸਰੂਪ ਨੂੰ ਟਿਕਾਣੇ ਨੂੰ ਪੁਰਖ ਪਾਉਂਦਾ ਹੈ।
ਭ੍ਰਮ ਭੈ ਮੋਹ ਨਾ ਮਾਇਆ ਜਾਲ।
ਉਹਨਾਂ ਨੂੰ ਭਰਮ ਨਹੀਂ ਹੈ ਪੰਜ ਪ੍ਰਕਾਰ ਦਾ, ਸੱਤ ਪ੍ਰਕਾਰ ਦਾ ਭੈ ਨਹੀਂ ਹੈ। ਮੋਹ ਨਹੀਂ ਹੈ ਸਰੀਰਾਂ ਦਾ, ਨਾ ਮਾਇਆ ਦਾ ਜਾਲ ਬੰਧਨ ਹੈ ਕਿਸੇ ਪ੍ਰਕਾਰ ਦਾ।
ਸੁਨ ਸਮਾਧ
ਮੋਹਨ ਨਾ ਪਾਠ ਕੋਈ ਕਰਿਓ ਭਾਈ, ਮੋਹ ਨਾ ਹੀ ਕਰਨਾ ਹੈ।
ਭ੍ਰਮ ਭੈ ਮੋਹ ਨਾ ਮਾਇਆ ਜਾਲ।
ਨਾ ਭਰਮ ਹੈ, ਨਾ ਭੈ ਹੈ, ਨਾ ਮੋਹ ਹੈ, ਨਾ ਮਾਇਆ ਦਾ ਜਾਲ ਬੰਧਨ ਹੈ। ਮਾਇਆ ਜਾਲ ਦੀ ਸਾੜਦੀ ਨਹੀਂ ਉਹਨੂੰ ਨਰਕ 'ਚ ਪਾ ਕੇ।
ਸੁਨ ਸਮਾਧ ਪ੍ਰਭੂ ਕਿਰਪਾਲ।
ਸੁਨ ਦਸਵੇਂ ਦਵਾਰ 'ਚ ਸਮਾਧੀ ਲੱਗੀ ਹੋਈ ਹੈ। ਸੁਨ ਹਿਰਦਾ ਵੀ ਉਹਨਾਂ ਦਾ ਸੁਨ ਫੁਰ ਹੈ, ਪ੍ਰਭੂ ਕਿਰਪਾਲੂ ਉਹਨਾਂ ਨੂੰ ਪ੍ਰਾਪਤ ਹੋ ਗਿਆ ਹੈ। ਸੁਨ ਫੁਰ ਸਰੂਪ ਵਿੱਚ ਸਮਾਧੀ ਲੱਗੀ, ਬਿਰਤੀ ਜੁੜੀ ਹੋਈ ਹੈ। ਵਾਹਿਗੁਰੂ ਦੀ ਕਿਰਪਾਲਤਾ ਹੈ ਉਹਨਾਂ ਤੇ।
ਤਾ ਕਾ ਅੰਤ ਨਾ ਪਾਰਾਵਾਰ।
ਉਹਨਾਂ ਮਹਾਂਪੁਰਖਾਂ ਦਾ ਅੰਤ ਔਰ ਆਰ ਪਾਰ ਦਾ ਲੋਕ ਪਰਲੋਕ ਕਰਕੇ ਪਾਇਆ ਨਹੀਂ ਜਾਂਦਾ, ਇਤਨੇ ਆਨੰਦ ਦੇ ਸਹਿਤ ਹਨ।
ਆਪੇ ਗੁਪਤ ਆਪੇ ਪਾਸਾਰ।
ਉਹਨਾਂ ਦੇ ਨਿਸ਼ਚੈ ਗੁਪਤ ਨਿਰਗੁਣ ਸਰੂਪ ਵੀ ਆਪ ਹੈ, ਪਸਾਰੇ ਵਾਲਾ ਸਰਗੁਣ ਸਰੂਪ ਵੀ ਆਪ ਹੀ ਹੈ। ਆਪ ਹੀ ਗੁਪਤ ਫੁਰਨਿਆਂ ਕਰਕੇ ਗੁਰਮੁਖ, ਆਪ ਹੀ ਮਨਮੁਖ ਹੋ ਕੇ ਸੰਸਾਰ ਦੇ ਪਸਾਰਿਆਂ ਦੇ ਵਿੱਚ ਪਸਰਿਆ ਹੋਇਆ ਦਾ ਦ੍ਰਿਸ਼ਟਾ ਰੂਪ ਹੋ ਰਿਹਾ ਹੈ। ਆਪੇ ਗੁਪਤ, ਆਪ ਹੀ ਅਗਿਆਨੀਆਂ ਨੂੰ ਗੁਪਤ ਹੋ ਰਿਹਾ ਹੈ।
ਆਪ ਹੀ ਬ੍ਰਹਮ ਗਿਆਨੀਆਂ ਨੂੰ ਪਸਾਰ ਪਸਰਿਆ ਹੋਇਆ ਪਸਾਰੇ ਦਿਸਦਾ ਹੈ।
ਜਾ ਕੈ ਅੰਤਰ ਹਰ ਹਰ ਸੁਆਦੁ।
ਜਿਨ੍ਹਾਂ ਦੇ ਹਿਰਦੇ ਦੇ ਅੰਦਰ ਹਰ ਹਰ ਪਰਮੇਸ਼ਰ ਦੇ ਨਾਮ ਦਾ ਸਵਾਦ ਰਸ ਪ੍ਰਾਪਤ ਹੋਇਆ ਹੈ।
ਕਹਿਨ ਨਾ ਜਾਈ ਨਾਨਕ ਬਿਸਮਾਦ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਬਸਮਾਦ ਅਚਰਜ ਸਰੂਪ ਹੈ, ਉਹ ਉਹਨਾਂ ਨੂੰ ਪ੍ਰਾਪਤ ਹੋਇਆ। ਉਹ ਜ਼ਬਾਨ ਕਰਕੇ ਕਥਨ ਨਹੀਂ ਕੀਤਾ ਜਾਂਦਾ, ਦੱਸਿਆ ਨਹੀਂ ਜਾਂਦਾ ਹੈ ਉਹਨਾਂ ਦੇ ਪਾਸੋਂ ਵੀ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ।